ਹੈ ਜੀ, ਜਿਹੜਾ ਜਿਹੜਾ ਪਿਛਲਾ ਮਤਾ ਆਪਣਾ, ਉਹਦੇ ਵਿੱਚ ਕਿਹਾ ਗਿਆ ਕਿ ਉਹ ਬਾਣੀਆਂ ਸੁਣਾਉਣ, ਬਾਣੀਆਂ ਸੁਣਾਉਣਗੇ ਤੇ ਤਾਂ ਹੀ ਅੱਗੇ ਪੰਥ ਦੇ ਵਿੱਚ ਚੱਲਣਗੇ। ਉਹਦੇ ਇੱਕੀ ਮਈ ਵਾਲਾ ਜਿਹੜਾ ਮਤਾ ਵਾ, ਉਹ ਤੇ ਉਵੇਂ ਹੀ ਆ ਨਾ, ਜਿਉਂ ਦਾ ਤਿਉਂ। ਪਰ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿੰਦਾ, ਮੈਂ ਕਦੇ ਝੂਠ ਨਹੀਂ ਬੋਲਦਾ ਔਰ ਮੈਂ Akal Takht Sahib ਤੇ ਥੋੜੀ ਜੀ ਮਿਲਵਰਤਨ ਦੀ ਗੱਲ ਹੋਈ ਸੀ, ਪਰ ਜਿਨ੍ਹਾਂ ਨੂੰ ਤਨਖਾਹੀਏ ਘੋਸ਼ਿਤ ਕੀਤਾ, ਇਹਨਾਂ ਨੇ ਮਤਲਬ ਕਿਹਾ ਵੀ ਨਹੀਂ, ਇੱਕ ਸ਼ਬਦ ਹੀ ਮੰਨਣ ਨੂੰ ਤਿਆਰ ਨਹੀਂ Akal Takht Sahib ਦੀ ਸਰਵਉੱਚਤਾ, ਤੇ ਫਿਰ ਆਪਾਂ ਕਿਵੇਂ ਇਹਨਾਂ ਦੀਆਂ ਗੱਲਾਂ ਮੰਨ ਸਕਦੇ? ਤਾਂ ਜਿਹੜੇ ਮੁੱਖ ਸਾਜ਼ਿਸ਼ ਘਾੜੇ ਆ, ਉਹ ਤਨਖਾਹੀਏ ਕਰਾਰ ਦਿੱਤੇ ਗਏ। ਔਰ ਦੇਖੋ, ਅਸੀਂ ਲੱਖਾਂ ਸ਼ਹਾਦਤਾਂ Akal Takht Sahib ਦੀ ਸਰਵਉੱਚਤਾ ਲਈ ਦਿੱਤੀਆਂ। ਕਿਹੜੀ ਕਮੇਟੀ, ਕਿਹੜਾ ਮੈਂਬਰ ਆ, ਕਿਸੇ ਨੂੰ ਹੱਕ ਨਹੀਂ ਹੈਗਾ Akal Takht Sahib ਦੀ ਸਰਵਉੱਚਤਾ ਨੂੰ ਚੈਲੰਜ ਕਰੇ। ਔਰ ਅੱਜ ਵੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 'ਚ ਇਸੇ ਕਰਕੇ ਠੋਸ ਫੈਸਲੇ ਲਏ। ਬਾਕੀ ਦੇਖੋ, ਗਿਆਨੀ ਬਲਦੇਵ ਸਿੰਘ ਦੀ ਹੋਣ ਵਾਲੇ ਮਾਮਲੇ 'ਚ ਕੋਈ ਭੂਮਿਕਾ ਮਾੜੀ ਨਹੀਂ ਸੀ। ਇੱਕੀ ਇੱਕੀ ਮਈ ਦਾ ਜਿਹੜਾ ਹੁਕਮਨਾਮਾ, ਉਹ ਜਿਉਂ ਦਾ ਤਿਉਂ ਹੀ। ਅੱਜ ਉਹਦੇ 'ਚ ਕੁਝ ਨਵੀਂ ਡਿਵੈਲਪਮੈਂਟ ਹੈ, ਉਹ ਤੁਹਾਡੇ ਸਾਹਮਣੇ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਉਹ ਸ਼ਾਮਲ ਹੁੰਦੇ ਰਹੇ, ਤੁਸੀਂ ਸ਼ਾਮਲ ਹੋਣ ਦੀ ਗੱਲ ਕਰਦੇ ਹੋ ਜਾਂ ਵੀਹ ਸੌ ਬਾਈ ਤੋਂ ਬਾਅਦ ਜਦੋਂ ਪਾਬੰਦੀ ਲੱਗੀ ਉਹਦੇ ਤੋਂ ਬਾਅਦ ਵੀ ਉਹ ਸ਼ਾਮਲ ਹੁੰਦੇ ਰਹੇ, ਤੁਸੀਂ ਉਹਦੀ ਗੱਲ ਕਰ ਰਹੇ ਹੋ?
ਇੱਕੀ ਮਈ ਨੂੰ ਤੁਸੀਂ ਜਿਹੜਾ ਹੁਕਮਨਾਮਾ ਕੀਤਾ ਸੀ, ਉਹਦੇ ਤੇ ਤੁਸੀਂ ਉਹਦੀਆਂ ਪੰਥਕ ਸੇਵਾਵਾਂ ਦੇ ਉੱਤੇ ਰੋਕ ਲਗਾਈ,
ਉਹ ਤੇ ਲੱਗੀ ਹੋਈ ਹੈ ਨਾ, ਦੇਖੋ ਤੇ ਰੋਕ ਤੇ ਲੱਗੀ ਹੋਈ ਆ ਆਪਣਾ ਜਿੰਨਾ ਚਿਰ ਤੱਕ ਪੱਖ ਉਹ ਗਲਤ ਕਰ ਰਹੇ ਨੇ, ਉਹ ਤੇ ਪਤਾ ਹੀ ਹੈ ਗਲਤ ਕਰ ਰਹੇ ਨੇ, ਇਹ 'ਚ ਤੇ ਕੋਈ ਦੋ ਰਾਏ ਨਹੀਂ ਹੈਗੀ।
ਤੇ ਫਿਰ ਵੀ ਉਹ ਹੁਕਮਨਾਮਾ ਜਾਰੀ ਕਰਨ ਦੇ
ਵੇਖੋ ਵਿਵਾਦ, ਇਹ ਵਿਵਾਦ ਕੋਈ ਨਵਾਂ ਨਹੀਂ ਹੈ ਤੇ ਦੋ ਹਜ਼ਾਰ ਤਿੰਨ ਚ ਵੀ ਹੋਇਆ।
ਬਾਅਦ ਨਹੀਂ ਹੋਣਾ ਚਾਹੀਦਾ।
ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਔਰ ਉਸ ਵੇਲੇ ਇਹਨਾਂ ਨੂੰ ਸਾਰਿਆਂ ਨੂੰ ਛੇਕ ਦਿੱਤਾ ਗਿਆ ਹੈ ਪੰਥ ਚੋਂ। ਅੱਠ ਦੇ ਵਿੱਚ ਇਹਨਾਂ ਨੇ ਇਹਨਾਂ ਨੂੰ ਮਹਾਂਦੋਸ਼ੀ ਕਰਾਰ ਦਿੱਤਾ। ਉਦੋਂ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਗ੍ਰੰਥੀ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਗਿਆਨੀ ਜਗਤਾਰ ਸਿੰਘ ਜੀ ਜਿਹੜੇ ਹੁਣ ਦੁਨੀਆ ਤੇ ਨਹੀਂ ਰਹੇ ਗੁਰਪ੍ਰਵਾਸੀ, ਉਦੋਂ ਵੀ ਇਹ ਗੱਲ ਹੋਈ। ਤਿੰਨ ਦੇ ਵਿੱਚ ਜਿਹੜਾ ਮਤਾ ਹੋਇਆ ਉਹ ਇਸੇ ਕਰਕੇ ਹੋਇਆ ਸੀ ਵੀ ਆਪਾਂ ਇਹਦੇ ਤੇ ਕਾਇਮ ਰਹਿਣਾ, ਪਰ ਇਹ ਲਗਾਤਾਰ ਉਹਦੀ ਉਲੰਘਣਾ ਕਰ ਰਹੇ ਆ। ਦੇਖੋ, ਜਿੱਥੋਂ ਤੱਕ ਉਹਨਾਂ ਦੇ ਸਥਾਨਕ ਫੈਸਲਿਆਂ ਦੀ ਗੱਲ ਆ, ਉਹ ਕਰ ਸਕਦੇ ਆ। ਹੁਣ ਪਿੱਛੇ ਜੇ ਤੁਸੀਂ ਵੀ ਇਹਨਾਂ ਦੇ ਪਰਿਵਾਰਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਕਿ ਜਿਨ੍ਹਾਂ ਦੇ ਪਰਿਵਾਰ ਖੁਦ ਸਾਬਤ ਸੂਰਤ ਨਹੀਂ ਆ ਔਰ ਸਿਗਰਟਾਂ ਬੀੜੀਆਂ ਦੇ ਇਲਜ਼ਾਮ ਆ, ਉਹ ਸਾਡੇ ਪਾਕ ਮੁਬਾਰਕ ਤਖਤਾਂ ਦੇ ਸੇਵਾ ਕਰਨ ਦੇ ਹੱਕਦਾਰ ਹਨ? ਇਹ ਪੰਥ ਫੈਸਲਾ ਕਰੇ।
ਦੇਖੋ, ਤਖਤ ਸਾਡਾ ਹਜ਼ੂਰ ਸਾਹਿਬ ਹੀ ਆ, ਪਰ ਉੱਥੋਂ ਦਾ ਜਿਹੜਾ ਹਜ਼ੂਰੀ ਖਾਲਸਾ ਉਹ ਮਰਿਆਦਾ ਦੇ ਵਿੱਚ ਪਰਪੱਕ ਆ। ਸਿੰਘ ਸਾਹਿਬ ਉੱਥੋਂ ਦੇ ਮਰਿਆਦਾ 'ਚ ਪਰਪੱਕ ਆ, ਬਾਣੀ ਬਾਣੇ ਦੇ ਧਾਰਨੀ ਆ, ਕਦੀ ਕੋਈ ਸਵਾਲ ਨਹੀਂ ਖੜਾ ਹੁੰਦਾ। ਇਹਨਾਂ ਦੇ ਬਾਰੇ ਤੇ ਤਿੰਨ ਦੇ ਵਿੱਚ ਵੀ ਮਸਲਾ ਖੜਾ, ਅੱਠ 'ਚ ਵੀ ਖੜਾ। ਸੋ ਤਾਂ ਕਰਕੇ ਵੇਖੋ, ਜੋ ਕੁਝ ਵੀ ਹੋ ਰਿਹਾ ਗਲਤ ਹੋ ਰਿਹਾ, ਪੰਥ ਨੂੰ ਵੇਖਣਾ ਚਾਹੀਦਾ। ਤੇ ਜਿਹੜਾ ਹੁਕਮਨਾਮਾ ਹੋਇਆ ਨਾ, ਉਹ ਬੜੀ ਉਹਦੇ ਵਿੱਚ ਪੰਜਾਂ ਤਖਤਾਂ ਦੇ ਜਥੇਦਾਰ ਸੀ। ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਵੀ ਬੈਠੇ ਆ ਗਿਆਨੀ ਇਕਬਾਲ ਸਿੰਘ, ਔਰ ਤਖਤ ਸ੍ਰੀ ਹਜੂਰ ਸਾਹਿਬ ਦੇ ਬੈਠੇ ਤੇ ਇਹਨਾਂ ਤਿੰਨਾਂ ਤਖਤਾਂ ਦੇ ਵੀ ਬੈਠੇ। ਉਹ ਉਹੋ ਹੀ ਤੇ ਉਹਦੀ ਰੋਸ਼ਨੀ 'ਚ ਤੇ ਆਪਾਂ ਅੱਜ ਕੀਤਾ। ਪਰ ਵਾਰ-ਵਾਰ ਨਿੱਜੀ ਸਵਾਰਥਾਂ ਲਈ ਜਦੋਂ ਬੰਦਾ ਮੰਨੂਗਾ ਹੀ ਨਹੀਂ ਤੇ ਫੇਰ ਤੇ ਇਹੋ ਹੀ ਆ ਵੀ ਉਹਨੂੰ Tankhaiya ਘੋਸ਼ਿਤ ਕਰਾਂਗੇ। ਔਰ ਇੱਕੀ ਮਈ ਤੋਂ ਬਾਅਦ ਆਪਾਂ ਕੋਸ਼ਿਸ਼ ਕੀਤੀ ਵੀ ਆਪਾਂ ਵੱਡੇ ਪੰਥਕ ਹਿੱਤਾਂ ਦੇ ਲਈ ਇਹਨੂੰ ਨੇੜੇ ਲਾਈਏ। ਸਾਡੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਪਰ ਮੈਨੂੰ ਕਿਸੇ ਨੇ ਪੁੱਛਿਆ ਤੇ ਮੈਂ ਹਮੇਸ਼ਾ ਕਹਿੰਦਾ ਰਿਹਾ ਵੀ ਕੋਈ ਗੱਲ ਨਹੀਂ, ਹੱਲ ਹੋ ਜਾਊਗਾ। ਪਰ ਹੁਣ ਜਦੋਂ ਲਗਾਤਾਰ Akal Takht Sahib ਦੀ ਸਰਵਉੱਚਤਾ ਨੂੰ ਲਲਕਾਰਨੇ ਲੱਗ ਪਿਆ, ਇੱਥੇ ਆਪਾਂ ਬਿਲਕੁਲ ਸਮਝੌਤਾ ਨਹੀਂ ਕਰਾਂਗੇ। ਮੈਨੂੰ ਆਸ ਆ ਕਿ ਬਾਕੀ ਕੋਈ ਵੀ ਤਖਤ ਸਾਹਿਬ Akal Takht Sahib ਦੀ ਸਰਵਉੱਚਤਾ ਨੂੰ ਚੈਲੰਜ ਨਹੀਂ ਕਰਦਾ, ਪਰ ਨਾ ਕਦੀ ਹੋਇਆ। ਜਿਵੇਂ ਇਹਨਾਂ ਨੇ ਮਾਨ ਸਿੰਘ ਦਾ ਜ਼ਿਕਰ ਕੀਤਾ ਚੁਰਾਸੀ ਦਾ, ਪਤਾ ਨਹੀਂ ਪੰਥ ਕਿਉਂ ਨਹੀਂ ਧਿਆਨ ਦੇ ਰਿਹਾ। ਪੰਥ ਨੂੰ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਵੀ ਸਾਡੇ ਪੰਜ ਪਿਆਰੇ ਆ, ਖਾਸ ਕਰਕੇ ਪਟਨਾ ਸਾਹਿਬ ਦੇ ਮਸਲੇ, ਉਹ ਗੁਰੂ ਨੂੰ ਪ੍ਰਣਾਏ ਹੋਣੇ ਚਾਹੀਦੇ ਆ, ਗੁਰੂ ਗ੍ਰੰਥ ਨੂੰ ਤੇ ਗੁਰੂ ਪੰਥ।
ਛੇ ਜੂਨ ਨੂੰ ਮਹਿਤੇ ਸਮਾਗਮ ਦੇ ਵਿੱਚ ਭਾਈ ਗੁਰਦਿਆਲ ਸਿੰਘ, ਭਾਈ ਬਲਦੇਵ ਸਿੰਘ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਇੱਕੋ ਸਟੇਜ ਤੇ ਸਨ। ਬਾਬਾ ਹਰਨਾਮ ਸਿੰਘ ਨੇ ਉਹ ਪ੍ਰੋਗਰਾਮ ਕੀਤਾ ਸੀ। ਇਸ ਸਬੰਧ ਦੇ ਵਿੱਚ ਕੀ Akal Takht Sahib ਕੋਈ ਨੋਟਿਸ ਲਏਗਾ?
ਅੱਜ ਤੋਂ ਬਾਅਦ ਕੋਈ ਵੀ ਕਰੇਗਾ ਉਹਦਾ ਨੋਟਿਸ ਲਿਆ ਜਾਊਗਾ। ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਅੱਜ ਪੂਰਾ ਸਾਥ ਦਿੱਤਾ ਔਰ ਉਹਨਾਂ ਦੀ ਮੇਰੇ ਨਾਲ ਬਹੁਤ ਚੰਗੇ ਮਾਹੌਲ 'ਚ ਗੱਲਬਾਤ ਹੋਈ। ਔਰ ਉਹਦੇ ਵਿੱਚ ਉਹਨਾਂ ਨੇ ਕਿਹਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾ ਨੇ, ਕਿ ਜਿੱਥੋਂ ਤੱਕ ਸ਼੍ਰੀ Akal Takht Sahib ਦੀ ਸਰਵਉੱਚਤਾ ਦੀ ਗੱਲ ਆ ਤੇ ਸਿੰਘ ਸਾਹਿਬ ਆਪਾਂ ਤੁਹਾਡੇ ਨਾਲ ਆ ਤੇ ਡਟ ਕੇ ਖੜੇ ਆ। ਇਹਨੂੰ ਮੈਂ ਕਹਿੰਦਾ ਮੈਂ ਪੰਥ ਹਮੇਸ਼ਾ ਜਦੋਂ ਸਰਵਉੱਚਤਾ ਦੀ ਗੱਲ ਆ ਉਹ ਇਕੱਠਾ ਹੋ ਜਾਊਗਾ। ਅੱਜ ਜਦੋਂ ਇਹ ਸਾਰਾ ਮਾਮਲਾ ਆਇਆ ਵਾ ਤੇ ਅੱਜ ਉਹਨਾਂ ਨੇ ਪੂਰਾ ਸਾਥ ਦਿੱਤਾ ਤੇ ਮੈਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਵੀ ਕਰਦਾ।
ਸਿੰਘ ਸਾਹਿਬ, ਮੇਰਾ ਸਵਾਲ ਹੈ, ਇੱਕੀ ਮਈ ਨੂੰ Akal Takht Sahib ਤੋਂ ਹੁਕਮਨਾਮਾ ਹੁੰਦਾ ਪਟਨਾ ਸਾਹਿਬ ਦੇ ਖਿਲਾਫ। ਇੱਕੀ ਮਈ ਨੂੰ ਤੁਹਾਨੂੰ ਦੋਵਾਂ ਨੂੰ ਜਿਹੜੇ ਸਾਡੇ ਸਾਹਮਣੇ ਸਾਨੂੰ ਬੈਠੇ ਨੇ, ਇਹਨਾਂ ਨੂੰ ਉਹਨਾਂ ਨੂੰ Tankhaiya ਕਰਾਰ Tankhaiya ਕਰਾਰ ਦਿੱਤਾ ਤੇ ਤੁਸੀਂ ਬਾਰਾਂ ਘੰਟੇ ਨਹੀਂ ਕੱਢੇ।
ਮੇਰੀ ਗੱਲ ਸੁਣੋ, ਅੰਮ੍ਰਿਤਪਾਲ ਸਿੰਘ ਦੀ ਗੱਲ ਸੁਣੋ। ਮੈਂ ਤੁਹਾਨੂੰ ਕਿਹਾ ਵੀ ਗੱਲਬਾਤ ਚੱਲ ਰਹੀ ਸਮਝੌਤੇ ਦੀ, ਜਾਂ ਇਹ ਹੈਗਾ ਵੀ ਆਪਾਂ ਨੇੜੇ ਲਾ ਲਈਏ। ਕੱਲ ਤੱਕ ਗੱਲਬਾਤ ਹੁੰਦੀ ਰਹੀ, ਪਰ ਜਦੋਂ ਅਸੀਂ ਪਹਿਲ ਨਹੀਂ ਕੋਈ ਕਰਨਾ ਚਾਹੁੰਦੇ, ਮੇਰੇ ਦਿਲ ਦੇ ਵਿੱਚ ਹਮੇਸ਼ਾ ਇਹ ਹੁੰਦਾ ਵੀ ਆਪਾਂ ਕੋਈ ਪਹਿਲ ਨਹੀਂ ਕਰਨੀ। ਉਹਨਾਂ ਨੇ ਜਦੋਂ ਦੁਬਾਰਾ ਇਹ ਪਹਿਲ ਕੀਤੀ ਆ, Akal Takht Sahib ਦੀ ਸਰਵਉੱਚਤਾ ਨੂੰ ਉਹਨਾਂ ਨੇ ਵੰਗਾਰਿਆ ਤੇ ਆਪਾਂ ਨਾਲ ਦੀ ਨਾਲ ਉਹਦਾ ਮੋਟੋ ਲੈ ਲਿਆ। Akal Takht Sahib ਦੇ ਸਨਮੁਖ ਖੜੇ ਆ, ਅਸੀਂ ਕਹਿੰਦੇ ਆ ਵੀ ਕੋਈ ਗੱਲ ਨਹੀਂ, ਆਪਾਂ ਇਹਨੂੰ ਮਾਮਲੇ ਨੂੰ ਸੁਲਝਾਵਾਂਗੇ। ਪਰ ਜਦੋਂ ਉਹਨਾਂ ਨੇ ਹੁਣ ਫੇਰ ਅੱਜ ਫੇਰ ਉਹ ਇਕੱਤਰਤਾ ਕਰਕੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਤੋਂ ਵੱਡਾ ਦੱਸਣ ਦੀ ਕੋਸ਼ਿਸ਼ ਕੀਤੀ ਆ, ਤੇ ਅੱਜ ਤੁਸੀਂ ਵੇਖੋ ਨਾ ਵੀ ਅੱਜ ਦਰਬਾਰ ਸਾਹਿਬ ਦੇ ਵੀ ਤਿੰਨ ਗ੍ਰੰਥੀ ਸਾਹਿਬ ਉਸੇ ਵੇਲੇ ਨਾਲ ਸ਼ਾਮਲ ਹੋਏ ਨੇ ਔਰ ਬੜੇ ਸਦਭਾਵਨਾ ਦੇ ਵਿੱਚ ਇਕੱਤਰਤਾ ਹੋਈ।
ਉਹ ਤੁਸੀਂ ਕਹਿ ਰਹੇ ਹੋ ਕਿ ਛੇ ਦਸੰਬਰ ਦੋ ਹਜ਼ਾਰ ਬਾਈ ਨੂੰ
ਉਦੋਂ ਤਾਂ ਲੱਗਦਾ ਕਿ ਹੁਣ ਟਕਰਾਅ ਟਕਰਾਅ ਵਧੂਗਾ ਹੋਰ ਵੀ?
ਨਹੀਂ ਵਧੂਗਾ। ਦੇਖੋ, ਅੱਜ ਤੱਕ ਕੋਈ Akal Takht Sahib ਦੇ ਸਾਹਮਣੇ ਅੜਿਆ ਨਹੀਂ।
ਨਹੀਂ ਆਉਂਦਾ।
ਝੁਕਣਾ ਪੈਣਾ ਤੇ ਲਿਖਣਾ ਪੈਣਾ। ਦੇਖੋ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਗੁਰੂ ਦੇ ਅੱਗੇ ਨਿਵਣ ਦੇ ਵਿੱਚ ਕੋਈ ਬੁਰਾਈ ਨਹੀਂ ਹੈ, ਭਲਾ ਵਾ।
ਕੀ ਕਾਰਨ ਕੀ ਕਾਰਨ ਸੀ ਛੇ ਦਸੰਬਰ ਦੋ ਹਜ਼ਾਰ ਬਾਈ ਨੂੰ ਜਦੋਂ ਗਿਆਨੀ ਬਲਦੇਵ ਸਿੰਘ ਹੋਣਾਂ ਨੂੰ ਪੰਥਕ ਰੋਕਾਂ ਲਾਈਆਂ ਗਈਆਂ ਸਨ, ਉੱਥੋਂ ਗ੍ਰੰਥ ਸਾਹਿਬ ਹਟਾ ਦੇ ਆਦੇਸ਼ ਕੀਤੇ ਗਏ ਸਨ, ਉਸ ਤੋਂ ਬਾਅਦ ਵੀ ਇੱਥੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਦੇ ਨੇ। ਤੁਸੀਂ ਕਹਿ ਦਿੱਤਾ ਜੀ ਉਹ ਹੁਕਮਨਾਮਾ ਹੀ ਲਾਗੂ ਹੋ ਗਿਆ,
ਸ਼ਾਮਲ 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 ਕਰਦੇ ਰਹੇ ਤੇ ਜਿਹੜੇ ਸ਼ਾਮਲ ਕਰਦੇ ਰਹੇ ਉਹਨਾਂ ਨੂੰ ਪੁੱਛੋ।
ਪਰ ਫਿਰ ਇਹਦਾ ਮਤਲਬ ਹੁਕਮਨਾਮਾ ਲਾਗੂ ਨਹੀਂ ਸੀ ਹੁੰਦਾ। ਆਪਾਂ ਉਹਨਾਂ ਨੂੰ ਕਿਸੇ ਦਾ ਹੁਕਮਨਾਮਾ ਮੰਨਣ ਦੇ ਪਰ ਉਹ ਸ਼ਾਮਲ ਕਰ ਦਿੰਦੇ ਨੇ।
ਅਮਰ ਅੰਮ੍ਰਿਤਪਾਲ ਸਿੰਘ ਜੀ ਅੰਮ੍ਰਿਤਪਾਲ ਸਿੰਘ ਜੀ ਹੁਕਮਨਾਮਾ ਅਜੇ ਤੱਕ ਉਹ ਪਿਆ ਸੀ ਨਾ, ਤੇ ਉਹ ਪੇਸ਼ ਹੋਏ ਸੀ ਨਾ, ਉਹਨਾਂ ਨੇ ਆਪਣਾ ਪੱਖ ਰੱਖਿਆ। ਰੱਖ ਦਿੰਦੇ ਤੇ ਕੋਈ ਗੱਲ।
ਪ੍ਰਬੰਧਕ ਕਮੇਟੀ ਕਿੰਨੀ ਕੁ ਜ਼ਿੰਮੇਵਾਰ ਹੈ ਇਸ ਮਾਮਲੇ ਨੂੰ Patna Sahib ਦੀ ਸਮਝ ਦੇ ਵਿੱਚ?
ਜੇ ਜ਼ਿੰਮੇਵਾਰ ਹੈ ਤੇ Tankhaiya ਘੋਸ਼ਿਤ ਹੋਏ ਤੇ ਪੰਦਰਾਂ ਦਿਨਾਂ 'ਚ ਆਪਾਂ ਸਮਾਂ ਦਿੱਤਾ। ਉਹਨਾਂ ਨੇ ਸਮਾਂ ਵਧਾਉਣ ਦੀ ਗੱਲ ਕੀਤੀ ਔਰ ਕਾਫੀ ਇਹਨਾਂ ਦੇ ਅਧਿਕਾਰੀ ਐਗਜ਼ੈਕਟਿਵ ਵਾਲੇ ਇੱਥੇ ਆਏ ਵੀ ਆ।
ਹਾਂਜੀ,
ਆਪ
ਉਹ ਆਪਣੇ ਪੱਧਰ ਤੇ ਆਏ ਨਹੀਂ, ਕਿਹੜਾ ਇਹਨਾਂ ਦੇ ਗਰੁੱਪ ਦੇ ਪ੍ਰਧਾਨ ਦੇ ਗਰੁੱਪ ਚ ਨਹੀਂ ਹੈਗੇ, ਉਹ ਸ਼ਾਮਲ ਤੁਹਾਡੇ ਕੋਲ ਆਏ।
ਜਾਂ ਸਾਡਾ ਸਾਰਿਆਂ ਦਾ ਇੱਕੋ ਹੀ ਗਰੁੱਪ ਆ ਪੰਥ। ਦੇਖੋ, ਆਏ ਆ ਨਾ, ਕੋਈ ਵੀ ਆਇਆ ਆਪਣਾ ਕੁਛ ਪੱਖ ਰੱਖ ਗਏ ਆ, ਕਈਆਂ ਨੇ ਸਮਾਂ ਮੰਗ ਲਿਆ। ਬਾਕੀ Akal Takht Sahib ਸਰਵਉੱਚ ਆ, ਚੀਫ ਖਾਲਸਾ ਦੀਵਾਨ ਪੰਥ ਦੀ ਇੱਕ ਸ਼ਾਨਾਮਤੀ ਸੰਸਥਾ ਵਾ ਔਰ ਇਹਦੇ ਵਿੱਚ ਜਿਹੜੀ ਮੱਦ ਆ ਨਾ ਵੀ ਹਰ ਮੈਂਬਰ ਅੰਮ੍ਰਿਤਧਾਰੀ ਹੋਵੇ, ਉਹ ਜਿਹੜੀ ਮੱਦ ਆ ਮੈਨੂੰ ਪਤਾ ਲੱਗਾ ਸ਼ਾਇਦ ਇਹਨਾਂ ਨੇ ਕੋਈ ਬਾਰਾਂ ਤਰੀਕ ਨੂੰ ਮੀਟਿੰਗ ਰੱਖੀ ਆ। ਵੈਸੇ ਤੇ ਜਦੋਂ ਆਦੇਸ਼ ਗਿਆ ਤੇ ਇਹਨਾਂ ਨੂੰ ਮੀਟਿੰਗ ਨਹੀਂ ਰੱਖਣੀ ਚਾਹੀਦੀ, ਰੱਦ ਕਰ ਦੇਣੀ ਚਾਹੀਦੀ।
ਉਹ ਹੁਣ ਤੁਸੀਂ ਉਹਦੇ ਰੋਕ ਲਗਾਓਗੇ, ਰੱਦ ਕਰਨੀ ਚਾਹੀਦੀ ਤੇ ਕਰ
ਮੈਂ ਕਹਿ ਰਿਹਾ ਕਿ ਰੱਦ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ। ਇਹਨਾਂ ਨੂੰ ਆਪਣਾ ਪੱਖ ਇੱਥੇ ਆਣ ਕੇ ਰੱਖਣਾ ਚਾਹੀਦਾ ਔਰ ਇਹਨਾਂ ਨੂੰ ਬੜੇ ਪ੍ਰੇਮ ਭਰੇ ਮਾਹੌਲ ਦੇ ਵਿੱਚ ਸੱਦਿਆ ਹੋਇਆ, ਕੋਈ ਗੱਲ ਵੀ ਨਹੀਂ ਹੈਗੀ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।